ਪਾਠ ਅੱਠ, ਪਰਿਵਾਰ ਦਾ ਏਕਾ। ਇਹ ਕਹਾਣੀ ਇੱਕ ਪੁਰਾਣੀ ਲੋਕ ਕਥਾ ਉੱਪਰ ਆਧਾਰਿਤ ਹੈ, ਜਿਸ ਦਾ ਆਧਾਰ ਇਹ ਸਮਝਾਉਣਾ ਹੈ ਕਿ ਸਾਨੂੰ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਸੇ ਮਿਲ ਜੁਲ ਕੇ ਰਹਿਣ ਨੂੰ ਹੀ ਏਕਾ ਆਖਦੇ ਹਨ। ਏਕੇ ਵਿੱਚ ਬੜੀ ਤਾਕਤ ਹੈ। ਏਕੇ ਦੀ ਬਰਕਤ ਦੀਆਂ ਕਈ ਕਹਾਣੀਆਂ ਤੁਸੀਂ ਪਹਿਲਾਂ ਵੀ ਸੁਣੀਆਂ ਹੋਣਗੀਆਂ। ਇਹ ਕਹਾਣੀ ਵੀ ਉਹਨਾਂ ਕਹਾਣੀਆਂ ਨਾਲ ਮਿਲਦੀ ਜੁਲਦੀ ਹੈ, ਪਰ ਇਸ ਵਾਰ ਇਹ ਇੱਕ ਦਿਓ ਦੀ ਕਹਾਣੀ ਹੈ ਜੋ ਇੱਕ ਰੁੱਖ ਉੱਪਰ ਰਹਿੰਦਾ ਸੀ। ਦਿਓ ਕੀ ਸੀ? ਮੁਸੀਬਤ ਸੀ, ਮੁਸਾਫਰਾਂ ਤੇ ਯਾਤਰੂਆਂ ਦੀ ਜਾਨ ਦਾ ਖੌਅ, ਜਿਸ ਦਾ ਸ਼ੁਗਲ ਸੀ ਹਰ ਆਉਣ ਜਾਣ ਵਾਲੇ ਨੂੰ ਤੰਗ ਕਰਨਾ ਤੇ ਉਹਨਾਂ ਨੂੰ ਡਰਾਉਣਾ। ਇਹ ਉਸ ਨੂੰ ਚੰਗਾ ਲੱਗਦਾ ਸੀ। ਜਿਹੜਾ ਵੀ ਉਸ ਰੁੱਖ ਹੇਠਾਂ ਠਹਿਰਦਾ, ਉਹ ਦਿਓ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ। ਦਰਖਤ ਤੋਂ ਭਾਰੇ ਫਲ ਸੁੱਟਦਾ, ਕਦੇ ਦਰਖਤ ਨੂੰ ਹਿਲਾ ਕੇ ਪੱਤੀਆਂ ਦੇ ਢੇਰ ਲਾ ਦਿੰਦਾ, ਕਦੇ ਪੰਛੀਆਂ ਦੀਆਂ ਵਿੱਠਾਂ, ਕਦੇ ਹੋਰ ਤਿੱਲੇ ਕੱਖ ਤੇ ਸੁੱਕਾ ਘਾਹ। ਰੁੱਖ ਦੇ ਚੰਗੇ ਫਲ ਉਹ ਆਪ ਖਾ ਲੈਂਦਾ ਤੇ ਗਲੇ ਸੜੇ ਫਲ ਉਹ ਹੇਠਾਂ ਸੁੱਟਦਾ ਰਹਿੰਦਾ। ਰਾਹ ਨੂੰ ਉਹ ਅਜੀਬੋ-ਗਰੀਬ ਆਵਾਜ਼ਾਂ ਪੈਦਾ ਕਰਦਾ, ਜਿਸ ਨਾਲ ਹਰ ਯਾਤਰੂ ਡਰ ਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਦੌੜ ਜਾਂਦਾ। ਬਹੁਤੇ ਯਾਤਰੀ ਆਪਣਾ ਸਮਾਨ ਵੀ ਪਿੱਛੇ ਛੱਡ ਜਾਂਦੇ, ਜਿਸ ਨੂੰ ਦਿਓ ਦਰਖਤ ਉੱਪਰ ਲੁਕਾ ਕੇ ਰੱਖ ਦਿੰਦਾ। ਇਸ ਤਰ੍ਹਾਂ ਉਸ ਦਿਓ ਨੇ ਬਹੁਤ ਸਾਰੀ ਦੌਲਤ ਇਕੱਠੀ ਕਰ ਲਈ। ਇੱਕ ਵਾਰੀ ਇੱਕ ਕਿਸਾਨ ਪਰਿਵਾਰ ਆਪਣੇ ਪਿੰਡ ਤੋਂ ਉੱਜੜ ਕੇ ਉਸ ਰੁੱਖ ਹੇਠਾਂ ਰਾਤ ਬਿਤਾਉਣ ਲਈ ਰੁਕ ਗਿਆ। ਕਿਸਾਨ ਨੂੰ ਕਿਹਾ ਗਿਆ ਕਿ ਇਹ ਰੁੱਖ ਬਹੁਤ ਨਹਿਸ਼ ਹੈ, ਇਸ ਉੱਪਰ ਇੱਕ ਦਿਓ ਦਾ ਕਬਜ਼ਾ ਹੈ ਤੇ ਕਿਸਾਨ ਨੂੰ ਇੱਥੇ ਜਲਦੀ ਹੀ ਚਲੇ ਜਾਣਾ ਚਾਹੀਦਾ ਹੈ। ਜਿਹੜਾ ਵੀ ਉੱਥੋਂ ਲੰਘਦਾ, ਉਹ ਕਿਸਾਨ ਨੂੰ ਇਹ ਸਲਾਹ ਦਿੰਦਾ, ਪਰ ਉਸ ਕਿਸਾਨ ਨੇ ਕਿਸੇ ਦੀ ਕੋਈ ਪਰਵਾਹ ਨਾ ਕੀਤੀ। ਉਸ ਨੇ ਕਿਹਾ ਕਿ ਉਹ ਬਹੁਤ ਥੱਕਿਆ ਹੋਇਆ ਹੈ, ਉਸ ਦੇ ਬਲਦ ਥੱਕੇ ਹੋਏ ਹਨ, ਅੱਜ ਦੀ ਰਾਤ ਤਾਂ ਉਹ ਇੱਥੇ ਹੀ ਵਿਸ਼ਰਾਮ ਕਰਨਗੇ, ਕੱਲ੍ਹ ਦਿਨ ਚੜ੍ਹਦੇ ਹੀ ਉਹ ਇੱਥੋਂ ਚਲੇ ਜਾਣਗੇ। ਅਸਲ ਵਿੱਚ ਉਹ ਕਿਸਾਨ ਪਰਿਵਾਰ ਇੱਕ ਪਿੰਡ ਵਿੱਚ ਰਹਿੰਦਾ ਸੀ। ਉਹ ਸਾਰੇ ਮਿਲ ਕੇ ਖੇਤਾਂ ਵਿੱਚ ਕੰਮ ਕਰਕੇ ਆਪਣਾ ਨਿਰਬਾਹ ਕਰਦੇ ਸਨ, ਪਰ ਦੋ ਸਾਲਾਂ ਤੋਂ ਵਰਖਾ ਨਾ ਹੋਣ ਕਰਕੇ ਸੋਕਾ ਪੈ ਗਿਆ ਸੀ। ਪਸ਼ੂਆਂ ਨੂੰ ਚਾਰੇ ਦੀ ਲੋੜ ਸੀ ਤੇ ਪਰਿਵਾਰ ਨੂੰ ਅਨਾਜ ਦੀ। ਹੁਣ ਉਹ ਕਿਸੇ ਨਵੀਂ ਥਾਂ ਉੱਪਰ ਆਪਣਾ ਵਸੇਬਾ ਕਰਨਾ ਚਾਹੁੰਦੇ ਸਨ। ਉਹਨਾਂ ਨੂੰ ਆਪਣੀ ਮਿਹਨਤ ਤੇ ਏਕੇ ਉੱਪਰ ਵਿਸ਼ਵਾਸ ਸੀ, ਇਸ ਲਈ ਉਹਨਾਂ ਨੇ ਕਿਸੇ ਦੀ ਪਰਵਾਹ ਨਾ ਕੀਤੀ। ਸ਼ਾਮ ਹੋਈ ਤਾਂ ਸਾਰਿਆਂ ਨੇ ਮਿਲ ਕੇ ਰੋਟੀ ਪਕਾਈ ਤੇ ਰਲ ਕੇ ਖਾਧੀ। ਕਿਸੇ ਨੇ ਪਾਣੀ ਦਾ ਘੜਾ ਭਰ ਲਿਆਂਦਾ, ਕਿਸੇ ਨੇ ਬਾਲਣ ਲੱਭ ਲਿਆਂਦਾ। ਦੋ ਚਾਰ ਪੱਥਰ ਜੋੜ ਕੇ ਇੱਕ ਚੁੱਲ੍ਹਾ ਬਣ ਗਿਆ। ਅੱਗ ਬਾਲੀ ਤੇ ਕਿਸਾਨ ਦੀ ਪਤਨੀ ਨੇ ਰੋਟੀ ਪਕਾਈ ਤੇ ਸਭ ਨੇ ਬੜੇ ਪਿਆਰ ਨਾਲ ਰੋਟੀ ਖਾਧੀ।
ਕੁਝ ਦੇਰ ਉਹ ਸਾਰੇ ਬੰਨ੍ਹ ਕੇ ਗੱਲਾਂ ਕਰਦੇ ਰਹੇ। ਜਦੋਂ ਉਹ ਸਾਰੇ ਸੌਂ ਗਏ, ਦਿਓ ਨੇ ਆਪਣੀ ਆਦਤ ਅਨੁਸਾਰ ਦਰਖਤ ਤੋਂ ਕੁਝ ਨਾ ਕੁਝ ਸੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਉਸਨੇ ਇੱਕ ਦੋ ਟਾਹਣੀਆਂ ਸੁੱਟੀ, ਫਿਰ ਦੋ ਚਾਰ ਫਲ ਸੁੱਟੇ। ਇਹ ਸਭ ਕੁਝ ਦੇਖ ਕੇ ਕਿਸਾਨ ਦਾ ਪਰਿਵਾਰ ਜਾਗ ਪਿਆ। ਕਿਸਾਨ ਨੂੰ ਉਸ ਦੇ ਪੁੱਤਰ ਨੇ ਕਿਹਾ, ਬਾਪੂ, ਲੋਕ ਠੀਕ ਹੀ ਕਹਿੰਦੇ ਸਨ, ਇਹ ਦਰਖਤ ਉੱਪਰ ਦਿਓ ਰਹਿੰਦਾ ਹੈ। ਹੁਣ ਉਹ ਦਿਓ ਸਾਨੂੰ ਤੰਗ ਕਰ ਰਿਹਾ ਹੈ। ਪੁੱਤਰ ਦੀ ਗੱਲ ਸੁਣ ਕੇ ਬਾਪੂ ਨੇ ਕਿਹਾ, ਪੁੱਤਰ, ਦਿਓ ਦੀ ਤੂੰ ਚਿੰਤਾ ਨਾ ਕਰ, ਉਸ ਨੂੰ ਮੈਂ ਇਕੱਲਾ ਹੀ ਸਾਂਭ ਲਵਾਂਗਾ। ਤੂੰ ਰੱਸਾ ਕੱਢ। ਆਪਣੇ ਪਿਤਾ ਦੀ ਗੱਲ ਸੁਣ ਕੇ ਉਹ ਇੱਕ ਰੱਸਾ ਕੱਢ ਲਿਆਇਆ। ਬਾਪੂ, ਰੱਸਾ ਕੀ ਕਰਨਾ ਹੈ? ਇਸ ਦਿਓ ਨੂੰ ਬੰਨ੍ਹਣਾ ਹੈ। ਤੂੰ ਆਪਣੀ ਮਾਂ ਨੂੰ ਆਖ ਕੇ ਤੇਲ ਦੀ ਕੜਾਹੀ ਗਰਮ ਕਰਵਾ। ਠੀਕ ਹੈ ਪਿਤਾ ਜੀ। ਕਿਸਾਨ ਨੇ ਆਪਣੇ ਦੂਜੇ ਮੁੰਡੇ ਨੂੰ ਕਿਹਾ ਕਿ ਉਹ ਬਾਲਣ ਇਕੱਠਾ ਕਰੋ। ਉਹ ਮੁੰਡਾ ਬਾਲਣ ਇਕੱਠਾ ਕਰ ਲਿਆਇਆ। ਆਪਾਂ ਦਿਓ ਨੂੰ ਬੰਨ੍ਹ ਕੇ ਉਸ ਦੇ ਸਿਰ ਵਿੱਚ ਗਰਮ-ਗਰਮ ਤੇਲ ਪਾਉਣਾ ਹੈ। ਜੇ ਉਹ ਕਾਬੂ ਨਾ ਆਇਆ ਤਾਂ ਇਸ ਬਾਲਣ ਨਾਲ ਇਸ ਦਰਖਤ ਨੂੰ ਅੱਗ ਲਾ ਦੇਣੀ ਹੈ। ਕਿਸਾਨ ਦੀਆਂ ਗੱਲਾਂ ਸੁਣ ਕੇ ਦਿਓ ਘਬਰਾ ਗਿਆ। ਉਸਨੇ ਦੇਖਿਆ ਕਿ ਕਿਸਾਨ ਤੇ ਉਸਦੇ ਪਰਿਵਾਰ ਨੇ ਉਸ ਦੀ ਮੌਤ ਦਾ ਸਾਰਾ ਪ੍ਰਬੰਧ ਕਰ ਲਿਆ ਹੈ। ਆਪਣੀ ਮੌਤ ਸਾਹਮਣੇ ਦੇਖ ਕੇ ਉਹ ਦਿਓ ਘਬਰਾ ਕੇ ਦਰਖਤ ਤੋਂ ਹੇਠਾਂ ਉਤਰ ਆਇਆ ਤੇ ਕਿਸਾਨ ਸਾਹਮਣੇ ਹੱਥ ਜੋੜ ਕੇ ਖੜੋ ਗਿਆ। ਮੈਨੂੰ ਮਾਫ਼ ਕਰ ਦਿਓ, ਆ ਸਾਰਾ ਕੁਝ ਲੈ ਲਿਓ, ਪਰ ਮੇਰੀ ਜਾਨ ਬਖਸ਼ ਦਿਓ। ਉਹ ਆਪਣੇ ਨਾਲ ਸਾਰਾ ਮਾਲ ਮੱਤਾ ਵੀ ਲੈ ਆਇਆ ਜਿਹੜਾ ਹੁਣ ਤੱਕ ਉਸਨੇ ਲੁੱਟਿਆ ਸੀ। ਨਹੀਂ, ਅਸੀਂ ਤੈਨੂੰ ਮਾਫ਼ ਨਹੀਂ ਕਰਨਾ। ਤੂੰ ਲੋਕਾਂ ਨੂੰ ਬਹੁਤ ਤੰਗ ਕਰਦਾ ਹੈ। ਦਿਓ ਕਿਸਾਨਾਂ ਦੇ ਪੈਰਾਂ ਤੇ ਡਿੱਗ ਪਿਆ ਤੇ ਅੱਗੇ ਤੋਂ ਕਿਸੇ ਨੂੰ ਤੰਗ ਨਾ ਕਰਨ ਦਾ ਵਾਅਦਾ ਕਰਕੇ ਉਸਨੇ ਮਾਫ਼ੀ ਮੰਗੀ। ਅਗਲੇ ਦਿਨ ਕਿਸਾਨ ਤੇ ਉਸਦਾ ਪਰਿਵਾਰ ਨਵੀਂ ਥਾਂ ਲਈ ਰਵਾਨਾ ਹੋ ਗਏ। ਰਸਤੇ ਵਿੱਚ ਉਹਨਾਂ ਨੂੰ ਸੁਖਰਾਮ ਮਿਲਿਆ। ਸੁਖਰਾਮ ਉਸਦਾ ਗੁਆਂਢੀ ਸੀ। ਉਸ ਦਾ ਨਾਂ ਸੁਖਰਾਮ ਜ਼ਰੂਰ ਸੀ, ਪਰ ਅੰਦਰੋਂ ਬਹੁਤ ਦੁਖੀ ਸੀ। ਉਸ ਦੇ ਪੁੱਤਰ ਉਸ ਦੀ ਆਗਿਆ ਵਿੱਚ ਨਹੀਂ ਸਨ, ਇਸੇ ਲਈ ਉਹ ਜਿੰਨੀ ਮਿਹਨਤ ਕਰਦਾ, ਉਸ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀ। ਸੁਖਰਾਮ ਨੇ ਦੇਖਿਆ ਕਿ ਉਸ ਦਾ ਮਿੱਤਰ ਬੜਾ ਖੁਸ਼ ਹੈ, ਤਾਂ ਉਸਨੇ ਪੁੱਛਿਆ, ਕੀ ਗੱਲ ਹੈ, ਬੜਾ ਖੁਸ਼ ਦਿਖਾਈ ਦੇ ਰਿਹਾ ਹੈ? ਆਹੋ, ਇਹ ਗੱਲ ਹੈ ਹੀ ਬੜੀ ਖੁਸ਼ੀ ਦੀ ਹੈ। ਅੱਜ ਉਹ ਬੋਹੜ ਵਾਲੇ ਜਿੰਨ ਤੋਂ ਪਿੰਡ ਦਾ ਪਿੱਛਾ ਛੁਡਾ ਦਿੱਤਾ। ਅੱਗੇ ਉਹ ਕਿਵੇਂ?
ਕਿਸਾਨ ਨੇ ਰਾਤ ਵਾਲੀ ਸਾਰੀ ਕਹਾਣੀ ਸੁਣਾ ਦਿੱਤੀ। ਇਹ ਵੀ ਦੱਸ ਦਿੱਤਾ ਕਿ ਉਹਨਾਂ ਨੇ ਉਸ ਜਿੰਨ ਕੋਲ ਕੀ ਹਾਸਲ ਕੀਤਾ ਹੈ। ਸੁਖਰਾਮ ਨੂੰ ਬੜੀ ਈਰਖਾ ਹੋਈ। ਉਸਨੇ ਜਾ ਕੇ ਜਿੰਨ ਨੂੰ ਕਾਬੂ ਕਰਨ ਦਾ ਮਨ ਬਣਾਇਆ ਤੇ ਸੋਚਣ ਲੱਗਾ ਕਿ ਜੇ ਇਹ ਸਿੱਧਾ ਸਾਦਾ ਕਿਸਾਨ ਰਾਤੋਂ ਰਾਤ ਅਮੀਰ ਹੋ ਸਕਦਾ ਹੈ, ਤਾਂ ਉਹ ਕਿਉਂ ਨਹੀਂ ਇਹ ਕੰਮ ਕਰ ਸਕਦਾ। ਅਗਲੇ ਦਿਨ ਸੁਖਰਾਮ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਉਸ ਦਰਖਤ ਹੇਠਾਂ ਰਾਤ ਗੁਜ਼ਾਰਨ ਲਈ ਪਹੁੰਚ ਗਿਆ। ਬੋਹੜ ਦੇ ਦਰਖਤ ਹੇਠਾਂ ਬੈਠ ਕੇ ਉਹ ਸੋਚਣ ਲੱਗਾ ਕਿ ਜਿੰਨ ਨਾਲ ਗੱਲ ਕਿਵੇਂ ਚਲਾਈ ਜਾਵੇ। ਉਸਨੇ ਆਪਣੇ ਮੁੰਡੇ ਨੂੰ ਬੁਲਾਇਆ, ਜਾ ਜਾ ਕੇ ਕਿਤੋਂ ਰੱਸਾ ਲੈ ਕੇ ਆ, ਅੱਜ ਤਾਂ ਮੈਂ ਇਸ ਜਿੰਨ ਨੂੰ ਫੜ ਕੇ ਹੀ ਦਿਖਾਊਂ। ਰਾਤ ਨੂੰ ਇਸ ਨੂੰ ਭੁੰਨ ਕੇ ਖਾਵਾਂਗੇ। ਆਪਣੇ ਪਿਤਾ ਦੀ ਗੱਲ ਸੁਣ ਕੇ ਮੁੰਡੇ ਨੇ ਪੁੱਛਿਆ, ਰੱਸਾ ਕੀ ਕਰਨਾ ਹੈ? ਤੁਸੀਂ ਕਿਹੜਾ ਜਿੰਨ ਦੇਖ ਲਿਆ? ਮੈਨੂੰ ਤਾਂ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਤੈਨੂੰ ਨਹੀਂ ਪਤਾ, ਤੂੰ ਬਸ ਜਾ ਕੇ ਰੱਸਾ ਲੱਭ ਕੇ ਲਿਆ। ਅਸਲ ਵਿੱਚ ਉਹ ਸਾਰੀ ਕਹਾਣੀ ਉਵੇਂ ਹੀ ਦੁਹਰਾਉਣਾ ਚਾਹੁੰਦਾ ਸੀ ਜਿਵੇਂ ਉਸ ਨੂੰ ਉਸ ਦੇ ਕਿਸਾਨ ਦੋਸਤ ਨੇ ਸੁਣਾਈ ਸੀ, ਪਰ ਉਸ ਦੇ ਪੁੱਤਰ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ, ਸੋ ਉਹ ਆਖੇ ਨਾ ਲੱਗਿਆ। ਸੁਖਰਾਮ ਆਪੇ ਹੀ ਕਿਤਿਓਂ ਰੱਸਾ ਲੱਭ ਕੇ ਲਿਆਇਆ। ਫਿਰ ਉਸਨੇ ਆਪਣੇ ਦੂਜੇ ਪੁੱਤਰ ਨੂੰ ਕਿਹਾ ਕਿ ਕਿਤਿਓਂ ਬਾਲਣ ਲੱਭ ਇਕੱਠਾ ਕਰੇ। ਹੁਣ ਬਾਲਣ ਦਾ ਕੀ ਕਰਨਾ ਹੈ? ਉਹ ਵੀ ਇਸ ਵੇਲੇ ਕੀ ਬਣਾਉਣਾ ਹੈ? ਬਣਾਉਣਾ ਕੁਝ ਨਹੀਂ, ਬਸ ਜਾ ਕੇ ਬਾਲਣ ਇਕੱਠਾ ਕਰੋ, ਕਿਤਿਓਂ ਤੇਲ ਲੈ ਕੇ ਆਵੋ। ਪਿਤਾ ਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਹੈ। ਇਹ ਵੇਲਾ ਆਰਾਮ ਕਰਨ ਦਾ ਹੈ, ਨਾ ਕਿ ਬਾਲਣ ਲੱਭ ਕੇ ਲਿਆਉਣ ਦਾ। ਤੁਸੀਂ ਜਾ ਕੇ ਆਪ ਵੀ ਆਰਾਮ ਕਰੋ ਤੇ ਬਾਕੀਆਂ ਨੂੰ ਵੀ ਆਰਾਮ ਕਰਨ ਦਿਓ। ਉਸ ਨੇ ਆਪਣੇ ਪੁੱਤਰਾਂ ਤੇ ਪਤਨੀ ਨੂੰ ਕਿਹਾ ਕਿ ਉਹ ਜਿਵੇਂ ਆਖ ਰਿਹਾ ਹੈ ਕਰੀ ਜਾਣ, ਪਰ ਕੋਈ ਵੀ ਉਸ ਦੀ ਗੱਲ ਮੰਨਣ ਲਈ ਤਿਆਰ ਨਾ ਹੋਇਆ। ਆਖਰ ਉਸਨੇ ਰੁੱਖ ਦੇ ਹੇਠਾਂ ਆ ਕੇ ਕਿਹਾ, ਕੋਈ ਗੱਲ ਨਹੀਂ, ਅੱਜ ਤਾਂ ਮੈਂ ਤੈਨੂੰ ਬੰਨ੍ਹ ਕੇ ਲੈ ਹੀ ਜਾਊਂਗਾ। ਉੱਪਰੋਂ ਦਿਓ ਬੋਲਿਆ, ਤੂੰ ਮੈਨੂੰ ਨਹੀਂ ਬੰਨ੍ਹ ਸਕਦਾ। ਕਿਉਂ? ਤੂੰ ਤਾਂ ਆਪਣੇ ਟੱਬਰ ਨੂੰ ਇਕੱਠਾ ਨਹੀਂ ਰੱਖ ਸਕਿਆ, ਉਹ ਤਾਂ ਤੇਰੀ ਗੱਲ ਨਹੀਂ ਮੰਨਦੇ, ਤੁਸੀਂ ਮੈਨੂੰ ਕਿਵੇਂ ਬੰਨੋਗੇ? ਦੂਜੀ ਗੱਲ, ਇਕੱਲੇ ਕਿਸੇ ਬੰਦੇ ਤੋਂ ਮੈਂ ਕਾਬੂ ਨਹੀਂ ਆ ਸਕਦਾ। ਕਿਸਾਨ ਦਾ ਮੂੰਹ ਉਤਰ ਗਿਆ। ਉਸ ਨੂੰ ਸਮਝ ਆ ਗਈ ਕਿ ਰਲ ਕੇ ਰਹਿਣ ਵਿੱਚ ਕਿੰਨਾ ਸੁੱਖ ਹੈ।